ਜਲੰਧਰ ਕਮਿਸ਼ਨਰੇਟ ਪੁਲਿਸ ਨੇ ਜੱਗੂ ਭਗਵਾਨਪੁਰੀਆ ਗੈਂਗ ਦੇ ਤਿੰਨ ਖਤਰਨਾਕ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਤਿੰਨ ਪਿਸਤੌਲ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਸੂਹ ਮਿਲੀ ਸੀ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਗੈਂਗਸਟਰ ਸ਼ਹਿਰ ਵਿੱਚ ਕਿਸੇ ਵੱਡੀ ਵਾਰਦਾਤ ਦੀ ਯੋਜਨਾ ਬਣਾ ਰਹੇ ਨੇ। ਉਨ੍ਹਾਂ ਕਿਹਾ ਕਿ ਸੂਚਨਾ ਮਿਲਣ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਜਾਲ ਵਿਛਾ ਕੇ ਗੁਰਦੁਆਰਾ ਅਰਬਨ ਅਸਟੇਟ ਫੇਜ਼ ਨੰਬਰ ਇੱਕ ਦੇ ਨੇੜਿਓਂ ਲਲਿਤ ਉਰਫ ਲੱਕੀ ਪੁੱਤਰ ਬਿੰਦਰ ਵਾਸੀ ਗੜਾ ਨੂੰ ਇੱਕ ਪਿਸਤੌਲ ਸਮੇਤ ਗ੍ਰਿਫਤਾਰ ਕੀਤਾ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਉਸ ਵਿਰੁੱਧ ਥਾਣਾ ਡਿਵੀਜ਼ਨ ਨੰਬਰ ਸੱਤ ਵਿਖੇ ਮਾਮਲਾ ਦਰਜ ਕੀਤਾ ਹੈ। ਉਨ੍ਹਾਂ ਅੱਗੇ ਦੱਸਿਆ ਕਿ ਜਾਂਚ ਦੌਰਾਨ ਲਲਿਤ ਨੇ ਖੁਲਾਸਾ ਕੀਤਾ ਕਿ ਉਸ ਦੇ ਦੋਸਤਾਂ ਨੇ ਨਿਖਿਲ ਉਰਫ ਭੋਲੂ ਅਤੇ ਪਾਰਸਦੀਪ ਨਾਲ ਮਿਲ ਕੇ ਚੌਦਾਂ ਮਾਰਚ ਨੂੰ ਅੰਮ੍ਰਿਤਸਰ ਵਿਖੇ ਰਾਜਦੀਪ ਸੇਠੀ ਦਾ ਕਤਲ ਕੀਤਾ ਸੀ। ਉਨ੍ਹਾਂ ਕਿਹਾ ਕਿ ਪੁਲਿਸ ਨੇ ਇਨ੍ਹਾਂ ਦੋਵਾਂ ਦੋਸ਼ੀਆਂ ਨੂੰ ਮੱਧ ਪ੍ਰਦੇਸ਼ ਦੇ ਮੁਰੇਨਾ ਜ਼ਿਲ੍ਹੇ ਤੋਂ ਗ੍ਰਿਫਤਾਰ ਕੀਤਾ ਹੈ।
ਇਹ ਤਿੰਨ ਵਿਅਕਤੀ ਗ੍ਰਿਫਤਾਰ ਹੋਏ ਹੈ, ਅਰਲੀ ਟਵੰਟੀਜ਼ 'ਚ ਹੈ ਤਿੰਨੋਂ ਮੁੰਡੇ। ਇੱਕ ਤਾਂ ਨਿਖਿਲ ਹੈ, ਅ, ਦੂਜਾ ਪਾਰਸ, ਇਹ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਇਨ ਦੋਨਾਂ ਤੇ ਦੋਨਾਂ ਨੂੰ ਮਿਲਾ ਕੇ ਕੋਈ ਵੀਹ ਦੇ ਕਰੀਬ ਮੁਕੱਦਮੇ ਦਰਜ ਹੈ ਤੇ ਮਰਡਰ, ਅਟੈਂਪਟ ਟੂ ਮਰਡਰ ਦੇ, ਡਕੈਤੀ ਦੇ। ਤੀਜਾ ਬੰਦਾ ਜਿਹੜਾ ਉਹ ਜਲੰਧਰ ਦਾ ਰਹਿਣ ਵਾਲਾ ਹੈ, ਉਹਦਾ ਨਾਮ ਅ, ਲਲਿਤ ਉਰਫ ਲੱਕੀ ਹੈ, ਇਹਦੇ ਤੇ ਕੋਈ ਪਰਚਾ ਦਰਜ ਨਹੀਂ ਹੈ। ਇੱਕ ਤੀਜੇ ਮਹੀਨੇ ਮਰਡਰ ਹੋਇਆ ਸੀਗਾ ਪੁਲਿਸ ਸਟੇਸ਼ਨ ਤੇ ਬਾਹਰ ਅੰਮ੍ਰਿਤਸਰ, ਉਹਦੇ ਚ ਰਾਜਦੀਪ ਨਾਂ ਦਾ ਇੱਕ ਵਿਅਕਤੀ ਸੀਗਾ, ਉਹਨੂੰ ਗੋਲੀਆਂ ਮਾਰੀ ਸੀਗੀਆਂ। ਉਹਦੇ ਵਿੱਚ ਜਿਹੜੇ ਪ੍ਰਾਈਮ ਅਕਿਊਜ਼ਡ ਸੀਗੇ ਉਹ ਪਾਰਸ ਤੇ ਨਿਖਿਲ ਸੀਗੇ, ਇਹ ਭੱਜ ਗਏ ਸੀਗੇ ਉੱਧਰੋਂ। ਇੱਕ ਬੰਦਾ ਸ਼ਾਇਦ ਗ੍ਰਿਫਤਾਰ ਹੋਇਆ ਸੀ, ਭੱਜ ਕੇ ਥੋੜ੍ਹੇ ਦਿਨ ਇਹ ਜਲੰਧਰ ਵੀ ਰਹੇ, ਫਿਰ ਇਹ ਐਮਪੀ ਚਲੇ ਗਏ। ਪਹਿਲਾਂ ਇਹ ਜੇਲ੍ਹ 'ਚ ਰਹਿ ਕੇ ਆਏ ਹੈ ਐਮ ਤੇ ਇਹਨਾਂ ਦਾ ਕੋਈ ਕੇਸ ਵਾਰ ਸੀਗਾ, ਕੇਸ ਵਾਰ ਨਹੀਂ, ਕੋਈ ਅਮ, ਜੇਲ੍ਹ 'ਚ ਕੋਈ ਬੰਦਾ ਮਿਲਿਆ ਸੀਗਾ ਐਮਪੀ ਦਾ, ਉਹਦੇ ਕੋਲ ਚਲੇ ਗਏ ਸੀ। ਇਹਨਾਂ ਨੇ ਤਿੰਨ ਵੈਪਨ ਉੱਥੋਂ ਐਮਪੀ ਤੋਂ ਪ੍ਰੋਕਿਉਰ ਕੀਤੇ ਤੇ ਰਾਈਵਲ ਗਰੁੱਪ ਦੇ ਇੱਕ ਬੰਦੇ ਦੀ ਇਹਨਾਂ ਨੇ ਰੈਕੀ ਕੀਤੀ ਹੋਈ ਸੀਗੀ। ਇਹ ਵੈਪਨ ਉਹਨੂੰ ਐਲੀਮੀਨੇਟ ਕਰ ਕਰਨ ਲਈ ਲੈ ਕੇ ਆਏ ਸੀਗੇ। ਤਿੰਨ ਵੈਪਨ ਵੀ ਰਿਕਵਰ ਹੋਏ ਇਹਨਾਂ ਤੋਂ ਤੇ ਜੱਗੂ ਦੇ ਨਾਲ ਐਸੋਸੀਏਟਡ ਹੈ।
ਜਿਹੜੀ ਗੈਂਗ ਦੇ ਅਹ, ਅਹ, ਗੁਰਗਿਆਂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀ ਜਾ ਰਹੀ ਸੀਗੀ, ਉਹ
ਉਹ ਲੋਕਲ ਉਹਨਾਂ ਉਹਨਾਂ ਦਾ ਜੋ- ਜਿਹੜੇ ਅਪੋਜ਼ ਕਰਦੇ ਹੈ, ਉਹ ਅਪੋਜ਼ ਲੋਕਲ ਗੈਂਗ ਹੈ, ਇਨਵੈਸਟੀਗੇਸ਼ਨ ਜਾਰੀ ਹੈ ਇਹਦੇ 'ਚ।
ਕਿਹੜੀ ਗੈਂਗ ਹੈਗੀ ਹੈ?
ਸਰ, ਪਾਰਸ ਅਤੇ ਨਿਖਿਲ ਜਿਹੜੇ ਨੇ ਇਹ ਅੰਮ੍ਰਿਤਸਰ ਦੇ ਨੇ, ਲਲਿਤ ਜਿਹੜਾ ਜਲੰਧਰ ਦਾ ਹੀ ਹੈ।
ਜੀ,
ਜੇ ਕਿੱਦਾਂ ਇਹਨਾਂ ਦੇ ਟੱਚ ਦੇ ਵਿੱਚ ਆਇਆ ਸੀ ਬੰਦੇ?
ਇਹ ਜ- ਜੇਲ੍ਹ ਜੇਲ੍ਹ ਜ- ਜੇਲ੍ਹ 'ਚ ਰਹੇ ਹੋਏ ਹੈ ਸਾਲ ਨਾਲ।
ਨਹੀਂ, ਲਲਿਤ ਤੇ ਅਦਰਵਾਈਜ਼ ਕੋਈ ਤੁਸੀਂ ਕਹਿ ਰਹੇ ਕਿ ਮੁਕੱਦਮਾ
ਹਾਂ, ਲ- ਲਲਿਤ ਤੇ ਕੋਈ ਕੋਈ ਪਰਚਾ ਨਹੀਂ ਹੈ, ਪਰ ਪਰ ਇਹਨਾਂ ਦਾ ਕੋਈ ਇੱਕ ਕਾਮਨ ਲਿੰਕ ਹੈ, ਕਾਮਨ ਲਿੰਕ ਹੈ।
ਘੁੰਮਣ।
ਸਰ, ਕੋਈ ਰਿਮਾਂਡ ਦਾ?
ਰਿਮਾਂਡ ਚਾਰ ਦਿਨ ਦਾ ਰਿਮਾਂਡ ਹੈ।